ਅੱਜ ਤੁਹਾਨੂੰ ਇੱਕ ਇਹੋ ਜਿਹੇ ਨਾਮੀ ਕਾਲਜ ਦੀ ਦਾਸਤਾਨ ਸੁਣਾਉਣ ਲੱਗੇ ਆ ਜੋ ਕਿ ਪਰਦੇ ਦੇ ਪਿੱਛੇ ਕੁਝ ਹੋਰ ਔਰ ਪਰਦੇ ਦੇ ਬਾਹਰ ਕੁਝ ਹੋਰ ਬਿਆਨ ਕਰਦੀ ਆ। ਭਾਰਤ ਦੇ ਵਿੱਚ ਨਾਮੀ ਕਾਲਜਾਂ ਦੇ ਵਿੱਚੋਂ ਆਉਣ ਵਾਲਾ ਕਾਲਜ, ਯਾਨੀ ਕਿ ਏ ਰੈਂਕ ਤੇ ਆਉਣ ਵਾਲਾ ਕਾਲਜ, ਇੱਥੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ ਵਾਲੇ, ਪਰ ਅੱਜ ਮੌਜੂਦਾ ਇਸ ਕਾਲਜ ਦੇ ਕੀ ਹਾਲਾਤ ਨੇ ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਇਹ ਕੈਟਾਗਰੀ ਦੇ ਵਿੱਚ ਆਉਣ ਵਾਲੇ ਕਾਲਜ ਦੇ ਅੰਦਰ ਅੱਜ ਬੱਚਿਆਂ ਦੀ ਪੜ੍ਹਾਈ ਕਿਸ ਤਰ੍ਹਾਂ ਦੀ ਹੁੰਦੀ ਆ, ਅੱਜ ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। ਇਹ ਸੁਣ ਕੇ ਵੀ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਏਗੀ ਕਿ ਇਹ ਲੈਵਲ ਤੇ ਆਉਣ ਵਾਲਾ ਫਿਰੋਜ਼ਪੁਰ ਦਾ ਨਾਮੀ ਕਾਲਜ ਕੀ ਇੰਜ ਕਰਦਾ ਹੈ। ਬਿਲਕੁਲ, ਜੋ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ ਬਹੁਤ ਵੱਡੀ ਆ। ਬਹੁਤ ਸਾਰੇ ਲੋਕ ਇਸ ਨੂੰ ਸੁਣਨ ਤੋਂ ਬਾਅਦ ਹੈਰਾਨ ਨਹੀਂ, ਪਰੇਸ਼ਾਨ ਵੀ ਹੋਣਗੇ। ਤੁਹਾਨੂੰ ਪਤਾ ਹੋਏਗਾ ਕਿ ਮੌਜੂਦਾ ਇਸ ਕਾਲਜ ਦੇ ਵਿੱਚ ਪੇਪਰ ਚੱਲ ਰਹੇ ਨੇ, ਪਰ ਇਹਨਾਂ ਚੱਲਦੇ ਪੇਪਰਾਂ ਦੌਰਾਨ ਉੱਪਰ ਬੈਠੀ ਯੂਨੀਵਰਸਿਟੀ ਨੂੰ ਕਾਲਜ ਤੇ ਸ਼ੱਕ ਹੁੰਦਾ ਹੈ, ਤਾਂ ਯੂਨੀਵਰਸਿਟੀ ਇੱਕ ਫਲੈਂਗ ਦਾ ਦਸਤਾ ਇਸ ਕਾਲਜ ਦੇ ਵਿੱਚ ਭੇਜਦੀ ਆ। ਪਰ ਉਸ ਦਸਤੇ ਦੇ ਲਈ ਬੜਾ ਔਖਾ ਸੀ ਇਸ ਕਾਲਜ ਦੇ ਵਿੱਚ ਐਂਟਰ ਹੋ ਕੇ ਉਸ ਪੂਰੀ ਕਹਾਣੀ ਦਾ ਪਰਦਾਫਾਸ਼ ਕਰਨਾ ਜੋ ਪਰਦੇ ਦੇ ਪਿੱਛੇ ਕੁਝ ਹੋਰ ਚੱਲ ਰਹੀ ਸੀ। ਤਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਫਲੈਂਗ ਦੇ ਅਧਿਕਾਰੀ ਆਉਂਦੇ ਨੇ ਤਾਂ ਉਹ ਬੱਚੇ ਦੀ ਐਡਮਿਸ਼ਨ ਦੇ ਬਹਾਨੇ ਕਾਲਜ ਦੇ ਵਿੱਚ ਐਂਟਰ ਹੁੰਦੇ ਨੇ, ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਅੰਦਰ ਆਖਰਕਾਰ ਹੋ ਕੀ ਰਿਹਾ ਹੈ। ਪਰ ਜਦੋਂ ਉਹਨਾਂ ਉਹ ਅਧਿਕਾਰੀ ਐਂਟਰੀ ਕਰਕੇ ਅੰਦਰ ਜਾਂਦੇ ਨੇ ਤਾਂ ਉਹ ਕਮਰੇ 'ਚ ਦੇਖਦੇ ਕੀ ਨੇ, ਉਹਨਾਂ ਦੇ ਦੇਖਦੇ ਸਾਰ ਉਹਨਾਂ ਦੇ ਸ਼ੱਕ ਯਕੀਨ ਦੇ ਵਿੱਚ ਬਦਲ ਜਾਂਦਾ ਜਦੋਂ ਬੱਚਿਆਂ ਦੇ ਕੋਲੇ ਹੱਥਾਂ ਦੇ ਵਿੱਚ ਸਲਿੱਪਾਂ ਫੜੀਆਂ ਹੁੰਦੀਆਂ ਨੇ। ਪੰਜਾਬੀ ਭਾਸ਼ਾ 'ਚ ਕਵਾਂ ਤਾਂ ਪਰਚੀਆਂ ਤੋਂ ਦੇਖ ਦੇਖ ਕੇ ਬੱਚੇ ਪੇਪਰ ਕਰਦੇ ਨਜ਼ਰ ਆਉਂਦੇ ਨੇ। ਇੰਜ ਕਹਿ ਲਈਏ ਕਿ ਬੱਚਿਆਂ ਨੂੰ ਪਰਚੀਆਂ ਸਣੇ ਰੰਗੇ ਹੱਥੀ ਉਸ ਫਲੈਂਗ ਦੇ ਦਸਤੇ ਨੇ ਫੜ ਲਿਆ। ਪਰ ਫੜਨ ਤੋਂ ਬਾਅਦ ਦੱਸਦੇ ਆ ਕਿ ਕਾਫੀ ਮਿੰਨਤਾਂ ਤਰਲਿਆਂ ਤੱਕ ਵੀ ਗੱਲ ਆਈ, ਪਰ ਉਸ ਫਲੈਂਗ ਦਾ ਦਸਤਾ ਇਮਾਨਦਾਰ ਹੋਣ ਕਰਕੇ ਉਹਨਾਂ ਦੇ ਵੱਲੋਂ ਤੀਹ ਤੋਂ ਉੱਪਰ ਇਸ ਨਾਮੀ ਕਾਲਜ ਦੇ ਕੇਸ ਬਣਾਏ ਗਏ। ਔਰ ਤੁਹਾਨੂੰ ਦੱਸ ਦਈਏ ਕਿ ਇਹ ਕਹਾਣੀ ਪੂਰੀ ਇਸ ਤਰੀਕੇ ਨਾਲ ਬਣਾਈ ਗਈ ਕਿ ਕਾਲਜ ਦੇ ਵਿੱਚ ਪਤਾ ਨਾ ਲੱਗ ਸਕੇ ਕਿ ਆਖਰਕਾਰ ਨਕਲ ਕਾਲਜ ਵੱਲੋਂ ਮਰਵਾਈ ਜਾ ਰਹੀ ਆ ਜਾਂ ਬੱਚੇ ਆਪਲੇ ਲੈਵਲ ਤੇ ਮਾਰਦੇ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ, ਹੁਣ ਬੜਾ ਵੱਡਾ ਸਵਾਲ ਖੜਾ ਹੋ ਗਿਆ ਤੁਹਾਡੇ ਸਾਹਮਣੇ ਕਿ ਸਮੂਹਿਕ ਨਕਲ ਕਾਲਜ ਦੇ ਵੱਲੋਂ ਮਰਵਾਈ ਜਾ ਰਹੀ ਸੀ ਜਾਂ ਬੱਚਿਆਂ ਨੂੰ ਛੋਟ ਦਿੱਤੀ ਗਈ ਸੀ ਕਿ ਤੁਸੀਂ ਨਕਲ ਆਪਣੇ ਲੈਵਲ ਤੇ ਕਰੋ। ਹੋਰ ਬਹੁਤ ਸਾਰੇ ਇਸ ਦੇ ਨਾਲ ਰਲਦੇ ਮਿਲਦੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨਜ਼ਰ ਆ ਰਹੇ ਨੇ। ਪਰ ਫਲਾਈਂਗ ਦਸਤੇ ਦੇ ਨਾਲ ਜਦੋਂ ਸਾਡੀ ਗੱਲ ਹੁੰਦੀ ਆ, ਹਾਲਾਂਕਿ ਉਹਨਾਂ ਦਾ ਜ਼ਿਕਰ ਅਸੀਂ ਬਹੁਤਾ ਨਹੀਂ ਕਰ ਸਕਦੇ ਕਿਉਂਕਿ ਸੀਕ੍ਰੇਸੀ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਕਾਲਜਾਂ ਦੇ ਵਿੱਚ ਉਹਨਾਂ ਨੇ ਚੈਕਿੰਗ ਤੇ ਆਉਣਾ ਹੁੰਦਾ ਹੈ। ਨਾ ਤਾਂ ਅਸੀਂ ਤਸਵੀਰ ਔਰ ਨਾ ਹੀ ਉਹਨਾਂ ਦਾ ਨਾਮ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਜਦੋਂ ਸਾਡੀ ਉਹਨਾਂ ਦੇ ਨਾਲ ਗੱਲ ਹੁੰਦੀ ਆ ਤਾਂ ਉਹਨਾਂ ਨੇ ਇੱਥੋਂ ਤੱਕ ਵੀ ਦੱਸਿਆ ਕਿ ਕਾਲਜ ਦੇ ਲਾਗੇ ਹੀ ਕੋਈ ਦੁਕਾਨ ਹੈ ਜਿਸ ਤੋਂ ਮਾਈਕਰੋ ਸਲਿੱਪ ਬਣਾਈਆਂ ਜਾਂਦੀਆਂ ਨੇ ਔਰ ਉੱਥੋਂ ਹੀ ਮਾਈਕਰੋ ਸਲਿੱਪਸ ਕਾਲਜ ਦੇ ਵਿੱਚ ਦਾਖਲ ਹੁੰਦੀਆਂ ਨੇ, ਬੱਚੇ ਲੈ ਕੇ ਆਉਂਦੇ ਨੇ, ਉੱਥੋਂ ਦੇ ਵੇਟਰ ਲੈ ਕੇ ਆਉਂਦੇ ਨੇ, ਕੌਣ ਲੈ ਕੇ ਆਉਂਦਾ ਹੈ, ਇਹ ਸਵਾਲੀਆ ਚਿੰਨ੍ਹ ਬਣਿਆ ਹੋਇਆ। ਲੇਕਿਨ ਰੰਗੇ ਹੱਥੀਂ ਉਸ ਫਲੈਂਗ ਦੇ ਦਸਤੇ ਦੇ ਵੱਲੋਂ ਤੀਹ ਤੋਂ ਵੱਧ ਜਿਹੜੇ ਵਿਦਿਆਰਥੀ ਨੇ ਉਹ ਫੜੇ ਨੇ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਬਾਕੀ ਬੱਚੇ ਵੀ ਨਕਲ ਮਾਰ ਕੇ ਇੱਥੋਂ ਪਾਸ ਹੁੰਦੇ ਨੇ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਟੌਪ ਕੀਤਾ, ਏ ਗ੍ਰੇਡ ਚ ਆਏ ਹੋਣਗੇ, ਏ ਪਲੱਸ ਚ ਆਏ ਹੋਣਗੇ, ਪਰ ਉਹ ਬੱਚਿਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਕੁਝ ਕੁ ਬੱਚਿਆਂ ਦੀ ਮੈਂ ਗੱਲ ਕਰਨੀ ਚਾਹਣਾ ਜਿਹੜੇ ਬੱਚੇ ਇਸ ਫਲੈਂਗ ਦੌਰਾਨ, ਇਸ ਨਕਲ ਕਰਨ ਦੌਰਾਨ ਫੜੇ ਗਏ ਨੇ, ਜਿਨ੍ਹਾਂ ਦੇ ਉੱਪਰ ਕੇਸ ਵੀ ਜਿਹੜੇ ਯੂਨੀਵਰਸਿਟੀ ਦੇ ਵੱਲੋਂ ਬਣਾਏ ਗਏ ਨੇ। ਪਰ ਹੁਣ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਨਾਮੀ ਕਾਲਜ ਫਿਰੋਜ਼ਪੁਰ ਦਾ ਕਿ ਇਸੇ ਤਰੀਕੇ ਨਾਲ ਕਰਦਾ ਹੈ ਕਿ ਬੱਚੇ ਇਸ ਤਰੀਕੇ ਨਾਲ ਨਕਲ ਮਾਰ ਕੇ ਟੌਪ ਕਰਦੇ ਨੇ? ਇਹ ਬੜਾ ਵੱਡਾ ਸਵਾਲ ਖੜਾ ਹੋ ਗਿਆ। ਹਾਲਾਂਕਿ ਸਵਾਲਾਂ ਦੇ ਘੇਰੇ 'ਚ ਪੂਰਾ ਕਾਲਜ ਔਰ ਕਾਲਜ ਦੀ ਮੈਨੇਜਮੈਂਟ ਆਉਂਦੀ ਨਜ਼ਰ ਆ ਰਹੀ ਆ, ਪਰ ਹੁਣ ਦੇਖਣਾ ਹੀ ਹੋਵੇਗਾ ਕਿ ਕਾਲਜ ਇਸ ਤੋਂ ਬਾਅਦ ਕੀ ਕਰਦਾ ਹੈ। ਦੂਜੇ ਪਾਸੇ ਇਸ ਪੂਰੇ ਵਿਸ਼ੇ 'ਚ ਅਸੀਂ ਜਦੋਂ ਕਾਲਜ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਸੋਚਿਆ ਕਿ ਕਾਲਜ ਦਾ ਵੀ ਜਿਹੜਾ ਪੱਖ ਆ ਜ਼ਰੂਰ ਜਾਣਿਆ ਜਾਵੇ, ਪੁੱਛਿਆ ਜਾਵੇ ਕਿ ਪੂਰਾ ਮਸਲਾ ਹੈ ਕੀ, ਪਰ ਜਦੋਂ ਉੱਥੋਂ ਦੇ ਪ੍ਰਿੰਸੀਪਲ ਮੈਡਮ ਦੇ ਨਾਲ ਅਸੀਂ ਫੋਨ ਤੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਕੱਟ ਦਿੱਤਾ। ਮੈਂ ਇੰਜ ਕਹਿ ਲਾਂ, ਸ਼ਾਇਦ ਉਹਨਾਂ ਨੂੰ ਲੱਗ ਗਿਆ ਸੀ ਪਤਾ ਕਿ ਉਸੇ ਨਕਲ ਦੇ ਵਿਸ਼ੇ ਦੇ ਵਿੱਚ ਹੀ ਪੱਤਰਕਾਰ ਮੇਰੇ ਨਾਲ ਫੋਨ ਤੇ ਗੱਲ ਕਰ ਰਿਹਾ ਹੈ। ਪਰ ਮੈਂ ਇੱਥੋਂ ਇਹ ਕਹਿਣਾ ਚਾਹੂੰਗਾ ਕਿ ਉਹ ਸਵਾਲਾਂ ਦੇ ਘੇਰੇ ਤੋਂ ਭੱਜੇ ਨੇ। ਅਗਰ ਸੱਚੇ ਨੇ ਤਾਂ ਫੋਨ ਤੇ ਵੀ ਪੱਖ ਦਿੱਤਾ ਜਾ ਸਕਦਾ ਹੈ, ਜ਼ਰੂਰੀ ਨਹੀਂ ਹੁੰਦਾ ਕਿ ਪੱਖ ਆਹਮੋ ਸਾਹਮਣੇ ਬਹਿ ਕੇ ਦਿੱਤਾ ਜਾਂਦਾ ਹੈ। ਪਹਿਲਾਂ ਵੀ ਬੱਚਿਆਂ ਦੇ ਨਾਲ ਕਾਫੀ ਰੌਲੇ ਪੈਂਦੇ ਆਏ ਨੇ, ਪਰ ਜਦੋਂ ਪੱਤਰਕਾਰ ਉਹਨਾਂ ਦਾ ਪੱਖ ਲੈਣ ਦੇ ਲਈ ਕਾਲਜ ਜਾਂਦੇ ਨੇ ਤਾਂ ਉਹਨਾਂ ਦੀਆਂ ਮਿੰਨਤਾਂ ਤੱਕ ਉੱਥੇ ਕੀਤੀਆਂ ਜਾਂਦੀਆਂ ਨੇ। ਬੀਤੇ ਸਮੇਂ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਹੁਣ ਸਵਾਲ ਜਿਹੜਾ ਹੈ ਮੈਂ ਤੁਹਾਡੀ ਝੋਲੀ ਦੇ ਵਿੱਚ ਵੀ ਰੱਖਦਾ ਕਿ ਇਸ ਸਵਾਲ ਦਾ ਜਵਾਬ ਜ਼ਰੂਰ ਦਿੱਤਾ ਜਾਵੇ। ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਉਹ ਵੀ ਇਸ ਚੀਜ਼ ਦਾ ਜਵਾਬ ਜ਼ਰੂਰ ਦੇਣ ਕਮੈਂਟ ਦੇ ਵਿੱਚ ਕਿ ਆਖਿਰਕਾਰ ਇਹ ਨਾਮੀ ਕਾਲਜ ਕੀ ਇਸ ਤਰ੍ਹਾਂ ਕਰਦਾ ਹੈ? ਇਸ ਨਕਲ ਦਾ ਜ਼ਿੰਮੇਵਾਰ ਆਖਿਰਕਾਰ ਹੈ ਕੌਣ? ਬੱਚੇ ਜ਼ਿੰਮੇਵਾਰ ਨੇ, ਕਾਲਜ ਜ਼ਿੰਮੇਵਾਰ ਹੈ, ਜਾਂ ਫਿਰ ਸਮੂਹਿਕ ਨਕਲ ਮਰਵਾ ਕੇ ਇਸ ਕਾਲਜ ਨੂੰ ਏ ਕੈਟਾਗਰੀ ਦੇ ਵਿੱਚ ਲਿਆਂਦਾ ਜਾਂਦਾ ਹੈ, ਜਾਂ ਫਿਰ ਇਹ ਪੂਰੀ ਇੱਕ ਸਕ੍ਰਿਪਟ ਤਿਆਰ ਕੀਤੀ ਗਈ ਹੈ ਕਿ ਕਾਲਜ ਨੂੰ ਇਸ ਤਰੀਕੇ ਨਾਲ ਹਾਈ ਲੈਵਲ ਤੇ ਲੈ ਕੇ ਜਾਣਾ ਹੈ? ਬੀਤੇ ਸਾਲਾਂ ਦੇ ਵਿੱਚ ਵੀ ਕੀ ਇਸ ਤਰ੍ਹਾਂ ਹੋਇਆ? ਬੜੇ ਵੱਡੇ ਸਵਾਲ ਖੜੇ ਕਰਤੇ ਨੇ ਇਸ ਫਲੈਂਗ ਦੇ ਦਸਤੇ ਦੇ ਆਉਣ ਤੋਂ ਬਾਅਦ। ਬੜਾ ਵੱਡਾ ਸਵਾਲ ਖੜਾ ਹੋ ਗਿਆ ਹੈ ਹੁਣ ਕਾਲਜ ਦੀ ਮੈਨੇਜਮੈਂਟ ਦੇ ਉੱਪਰ। ਇੱਕੋ ਦਿਨ ਦੇ ਵਿੱਚ ਕਰੀਬ ਛੱਤੀ ਕੇਸ ਬਣ ਗਏ ਨੇ। ਹੁਣ ਛੱਤੀ ਕੇਸਾਂ ਬਾਬਤ ਕੀ ਕਾਲਜ ਆਪਣਾ ਕੋਈ ਪੱਖ ਪੇਸ਼ ਕਰੇਗਾ, ਕਿ ਕੋਈ ਸਫਾਈ ਪੇਸ਼ ਕਰੇਗਾ, ਜਾਂ ਫਿਰ ਕਾਲਜ ਚੁੱਪ ਕਰਕੇ ਬੈਠੇਗਾ? ਲੋਕ ਇਸ ਸਵਾਲ ਦਾ ਇੰਤਜ਼ਾਰ ਕਰਨਗੇ ਕਿ ਕਾਲਜ ਕਦੋਂ ਆਪਣਾ ਪੱਖ ਦਿੰਦਾ ਹੈ। ਔਰ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਕਾਲਜ ਦੀ ਮੈਨੇਜਮੈਂਟ ਨੂੰ, ਅਗਰ ਕਾਲਜ ਦੀ ਮੈਨੇਜਮੈਂਟ ਇਹ ਪੱਖ ਦੇਣਾ ਚਾਹੁੰਦੀ ਆ, ਆਪਣੀ ਸਫਾਈ ਪੇਸ਼ ਕਰਨਾ ਚਾਹੁੰਦੀ ਆ ਕਿ ਜਿਸ ਦਿਨ ਇਹ ਨਕਲ ਵੱਜੀ, ਛੱਤੀ ਬੰਦਿਆਂ ਬੱਚਿਆਂ ਤੇ ਕੇਸ ਬਣਾਇਆ ਗਿਆ ਯੂਨੀਵਰਸਿਟੀ ਦੇ ਅਧਿਕਾਰੀਆਂ ਵੱਲੋਂ, ਕਿ ਇਹ ਸਮੂਹਿਕ ਨਕਲ ਸੀ ਜਾਂ ਆਪ ਮੁਹਾਰੇ ਬੱਚੇ ਕਰ ਰਹੇ ਸੀ, ਇਸ ਸਵਾਲ ਦਾ ਜਵਾਬ ਹਰ ਕੋਈ ਫਿਰੋਜ਼ਪੁਰ ਦਾ ਬਸ਼ਿੰਦਾ ਕਾਲਜ ਤੋਂ ਮੰਗਣ ਦੀ ਕੋਸ਼ਿਸ਼ ਜ਼ਰੂਰ ਕਰੇਗਾ, ਇੰਤਜ਼ਾਰ ਜ਼ਰੂਰ ਕਰੇਗਾ ਔਰ ਸਾਡੀ ਪੂਰੀ ਟੀਮ ਵੀ ਇਸ ਦਾ ਇੰਤਜ਼ਾਰ ਕਰੇਗੀ ਕਿ ਕਦੋਂ ਕਾਲਜ ਇਸ ਬਾਬਤ ਆਪਣੀ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਕਰਦਾ ਹੈ। ਲੋਕਾਂ ਦੇ ਨਾਲ ਜੁੜੀ ਇਹ ਕਹਾਣੀ, ਲੋਕਾਂ ਦੇ ਨਾਲ ਜੁੜੀ ਇਹ ਖਬਰ, ਲੋਕਾਂ ਦੇ ਨਾਲ ਜੁੜਿਆ ਇਹ ਕਾਲਜ, ਹਰ ਇੱਕ ਘਰ ਤੱਕ ਇਹ ਵੀਡੀਓ ਪਹੁੰਚਣ ਤੋਂ ਬਾਅਦ ਕਾਲਜ ਨੂੰ ਇਸ ਦਾ ਕਲੀਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇੱਕੋ ਦਿਨ ਦੇ ਵਿੱਚ ਛੱਤੀ ਦੇ ਆਸ-ਪਾਸ ਜਿਹੜੇ ਕੇਸ ਬਣ ਗਏ, ਉਹ ਆਖਿਰਕਾਰ ਕਿਵੇਂ ਬਣੇ, ਉਹ ਕਿਵੇਂ ਬੱਚੇ ਪੌਕਟਾਂ, ਜਿਹਨੂੰ ਪਾਕਟ ਕਹਿੰਦੇ ਆ ਪੰਜਾਬੀ ਭਾਸ਼ਾ 'ਚ, ਪੁਰਾਣੀ ਭਾਸ਼ਾ 'ਚ ਮਾਈਕਰੋ ਪਾਕਟਾਂ ਲੈ ਕੇ ਬੱਚੇ ਕਿਵੇਂ ਕਾਲਜ ਦੇ ਵਿੱਚ ਦਾਖਲ ਹੋਏ, ਕਿਵੇਂ ਨਕਲ ਕੀਤੀ ਜਾ ਰਹੀ ਸੀ। ਪੂਰੇ ਵਿਸ਼ੇ ਤੇ ਕਾਲਜ ਨੂੰ ਆਪਣਾ ਜਿਹੜਾ ਪੱਖ ਆ, ਆਪਣੀ ਜਿਹੜੀ ਸਫਾਈ ਆ, ਉਹ ਜ਼ਰੂਰ ਪੇਸ਼ ਕਰਨੀ ਚਾਹੀਦੀ ਆ।